ਹੈਲੋ, ਹੈਲੋ। ਜਿੰਨੀ ਵੀ ਸੰਗਤ ਇਸ ਸਾਡੇ ਵਡਮੁੱਲੇ ਪਹਿਲਵਾਨਾਂ ਦੇ ਘੋਲਾਂ ਨੂੰ ਦੇਖ ਰਹੀ ਹੈ, ਸਾਰਿਆਂ ਦਾ ਪਹਿਲਾਂ ਬਹੁਤ ਧੰਨਵਾਦ ਹੈ। ਬੜੀ ਦੂਰੋਂ ਦੂਰੋਂ ਪਹਿਲਵਾਨ ਆਏ ਹੈ, ਬੜੀਆਂ ਤਿਆਰੀਆਂ ਕਰਕੇ ਆਏ ਆ। ਪਹਿਲਾਂ ਛੋਟੇ ਛੋਟੇ ਬੱਚਿਆਂ ਦਾ ਆਪਾਂ ਘੋਲ ਦੇਖਿਆ ਹੈ। ਹੁਣ ਉਸ ਤੋਂ ਬਾਅਦ ਉਦੋਂ ਨੌਜਵਾਨ ਵੀਰ, ਉਦੋਂ ਵੱਡੀ ਉਮਰ ਦੇ ਪਹਿਲਵਾਨ ਬੜੀ ਸੋਹਣੀ ਕੁਸ਼ਤੀ ਦਿਖਾ ਰਹੇ ਆ। ਤੋ ਇਹ ਜੋ ਘੋਲ ਹੋ ਰਹੇ ਹੈ, ਜਿਵੇਂ ਪਹਿਲਾਂ ਮਹਾਂਪੁਰਖਾਂ ਨੇ ਸਾਨੂੰ ਸਾਰੀ ਵਿਆਖਿਆ ਸੁਣਾ ਕੇ ਦੱਸਿਆ ਸੀ ਕਿ ਕਿਵੇਂ ਵੱਡੇ ਮਹਾਂਪੁਰਖਾਂ ਤੋਂ ਜਿਹੜੇ ਘੋਲ ਚੱਲਦੇ ਆ ਰਹੇ ਆ, ਤੇ ਪਹਿਲਾਂ ਮੇਲੇ ਦੇ ਚੌਥੇ ਦਿਨ ਘੋਲ ਖੇਡ ਹੁੰਦੀ ਸੀ। ਹੁਣ ਇਹ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਇਹ ਪਹਿਲੇ ਦਿਨ ਹੀ ਜਿਹੜੇ ਘੋਲ ਖੇਡ ਰੱਖੇ ਗਏ ਹੈ। ਤੋ ਜਿਵੇਂ ਜਿਵੇਂ ਇਹ ਮਹਾਂਪੁਰਖਾਂ ਦਾ ਪਾਵਨ ਪਵਿੱਤਰ ਸਥਾਨ ਹੈ, ਜਿਵੇਂ ਜਿਵੇਂ ਕਿਸੇ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਕੋਈ ਇੱਛਾ ਰੱਖ ਕੇ, ਕਿਸੇ ਨੇ ਭਾਵਨਾ ਰੱਖ ਕੇ ਸੇਵਾ ਕੀਤੀ ਹੈ, ਕਿਸੇ ਦੇ ਬੱਚੇ ਬਾਹਰ ਗਏ ਹੈ, ਕਿਸੇ ਦੇ ਪੁੱਤ ਹੋਇਆ, ਕਿਸੇ ਦੇ ਪੋਤਰਾ ਹੋਇਆ ਹੈ, ਕਿਵੇਂ ਕਿਵੇਂ ਮਹਾਂਪੁਰਖਾਂ ਦੀ ਕਿਰਪਾ ਪਰਿਵਾਰਾਂ ਤੇ ਹੋਈ ਹੈ, ਤੇ ਉਹਨਾਂ ਸਾਰੇ ਪਰਿਵਾਰਾਂ ਨੇ ਇਹਨਾਂ ਸਪੈਸ਼ਲੀ ਘੋਲਾਂ ਦੀ ਖਾਤਰ ਜੋ ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਦਿਆਂ ਦਸਵੇਂ ਦਸੌਂਧ ਵਿੱਚੋਂ ਦਸਵਾਂ ਦਸੌਂਧ ਕੱਢਦੇ ਹੋਏ ਪਹਿਲਵਾਨਾਂ ਵਾਸਤੇ ਸਪੈਸ਼ਲੀ ਘੋਲਾਂ ਵਾਸਤੇ ਜਿਹੜੀ ਰਾਸ਼ੀ ਭੇਜੀ ਹੈ, ਉਹਨਾਂ ਦੇ ਵਿੱਚ ਮੈਂ ਨਾਂ ਅਨਾਉਂਸ ਕਰ ਰਿਹਾ। 5100 ਰੁਪਇਆ ਹੈਪੀ ਧਨੌਲਾ, 5100 ਰੁਪਏ ਜਗਸੀਰ ਸਿੰਘ ਸਨ ਬੂਟਾ ਸਿੰਘ ਜੀ ਘੋੜੀਆਂ ਵਾਲੇ, 61,000 ਰੁਪਏ ਭੋਲਾ ਸਿੰਘ ਜੀ ਸਪਾਲ, ਜੋ ਮਾਤਾ ਨਰਿੰਦਰ ਕੌਰ ਜੀ, ਉਹਨਾਂ ਦੀਆਂ ਬੱਚੀਆਂ ਬੱਬੂ, ਦੀਪੂ, ਜਗਦੀਪ ਕੌਰ, ਸਮੁੱਚੇ ਪਰਿਵਾਰ ਵੱਲੋਂ, ਜਿਹੜੇ ਭੋਲਾ ਸਿੰਘ ਜੀ ਵੱਡੇ ਘਰ ਵਾਲੇ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ। 11,000 ਰੁਪਏ ਪ੍ਰਤਾਪ ਸਿੰਘ ਜੀ ਸਨ of Jagga Singh ji ਸਰਾਂ ਤੋਂ ਮਾਤਾ ਜੀ ਹਿਰਸਲਾ ਜੀ ਕੌਰ। 5100 ਰੁਪਏ ਗੁਰਜੰਟ ਸਿੰਘ, ਮਾਤਾ ਹਰਬੰਸ ਕੌਰ ਦੇ ਪਰਿਵਾਰ ਵੱਲੋਂ। 1100 ਰੁਪਏ ਮਾਤਾ ਜੋਗਿੰਦਰ ਕੌਰ ਜੀ ਧਨੌਲਾ, ਜੋ ਪੋਤੇ ਦਿਲਪ੍ਰੀਤ ਸਿੰਘ, 11,000 ਰੁਪਏ ਲਿਖਿਆ, 1100 ਲਿਖਿਆ ਜੀ। 11,000 ਰੁਪਏ ਜੋਗਿੰਦਰ ਕੌਰ ਧਨੌਲਾ, ਉਹਨਾਂ ਦਾ ਪੋਤਰਾ ਦਿਲਪ੍ਰੀਤ ਸਿੰਘ। 5100 ਰੁਪਏ ਗੁਰਜੰਟ ਸਿੰਘ ਜੀ ਵੜੈਚ ਕੈਨੇਡਾ ਪਰਿਵਾਰ ਵੱਲੋਂ। 10,000 ਰੁਪਏ ਝੰਡਾ ਸਿੰਘ ਜੀ ਪਿੰਡ ਚੰਦਭਾਨ, ਜਿਨ੍ਹਾਂ ਨੇ ਪਿਛਲੇ ਘੋਲਾਂ ਦੇ ਵਿੱਚ ਵੀ ਬਹੁਤ ਵੱਡੀ ਮਾਇਆ ਭੇਜੀ ਸੀ। 7300 ਰੁਪਏ ਫੇਰ ਝੰਡਾ ਸਿੰਘ ਜੀ ਪਿੰਡ ਚੰਦਭਾਨ।
ਔਰ 15,000 ਰੁਪਏ ਸਤਵੀਰ ਕੌਰ ਜੀ ਮੁਕਤਸਰ ਤੋਂ, 1000 ਰੁਪਏ ਫੇਰ ਸਤਵੀਰ ਕੌਰ ਜੀ ਮੁਕਤਸਰ ਤੋਂ, 2100 ਰੁਪਏ ਅਵਤਾਰ ਸਿੰਘ ਜੀ, ਚਰਨਜੀਤ ਸਿੰਘ ਜੀ, ਜੋ ਸਵਰਗਵਾਸੀ ਮਹਿੰਦਰ ਸਿੰਘ ਜੀ ਧਨੋਆ ਸਮੁੱਚੇ ਪਰਿਵਾਰ ਦੀ ਤਰਫੋਂ, 2000 ਰੁਪਏ ਗਗਨਦੀਪ ਸਿੰਘ ਸਨ ਆਫ ਸ਼ਿੰਦਰ ਸਿੰਘ ਅਤੇ ਗਗਨਦੀਪ ਸਿੰਘ ਦੇ ਮਾਤਾ ਜੀ ਵੱਲੋਂ, 1100 ਰੁਪਏ ਗੇਲਾ ਸਿੰਘ ਜੀ ਸਨ ਆਫ ਨਿਹਾਲ ਸਿੰਘ ਜੀ ਖੋਸਾ। ਇਹ ਸਮੁੱਚੇ ਪਰਿਵਾਰਾਂ ਵੱਲੋਂ ਜੋ ਘੋਲ ਖੇਡ ਨੂੰ ਮੁੱਖ ਰੱਖਦਿਆਂ ਜਿਵੇਂ ਜਿਵੇਂ ਪਰਿਵਾਰਾਂ ਤੇ ਕਿਰਪਾ ਹੋਈ ਹੈ, ਉਹਨਾਂ ਨੇ ਆਪਣਾ ਦਸਵਾਂ ਦਸੌਂਧ ਕੱਢਦੇ ਹੋਏ, ਮਹਾਂਪੁਰਖਾਂ ਦੀ ਸੁਖਣਾ ਦਿੰਦੇ ਹੋਏ ਇਹ ਮਾਇਆ ਭੇਜੀ ਹੈ। ਉਹਨਾਂ ਸਾਰੇ ਪਰਿਵਾਰਾਂ ਦਾ ਮਹਾਂਪੁਰਖ ਸੰਤ ਸਵਾਮੀ ਗੰਗਾ ਦਾਸ ਜੀ ਮਹਾਰਾਜ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਰਹਿਮਤ ਕਿਰਪਾ ਕਰਨ, ਬਾਬਾ ਜੀ ਸਾਰੇ ਪਰਿਵਾਰਾਂ ਤੇ ਮਿਹਰਾਂ ਕਰਨ। ਆਓ ਹੁਣ ਆਪਾਂ ਜੋ ਮੱਲਾਂ ਦੀਆਂ ਅਗਲੀਆਂ ਵੱਡੇ ਮੱਲਾਂ ਦੀਆਂ ਕੁਸ਼ਤੀਆਂ, ਉਹ ਆਪਾਂ ਸਤਿਕਾਰ ਨਾਲ ਬਹਿ ਕੇ ਦੇਖੀਏ। ਪਹਿਲਾਂ ਛੋਟੇ ਬੱਚਿਆਂ ਦੇ ਘੋਲ ਦੇਖੇ ਹੈ, ਹੁਣ ਵੱਡੇ ਮੱਲਾਂ ਦੇ ਘੋਲ ਆਉਣ। ਅਗਲੀ ਅਨਾਉਂਸ ਸਾਡੇ ਸੈਕਟਰੀ ਸਾਹਿਬ। ਬਹੁਤ ਬਹੁਤ ਧੰਨਵਾਦ ਜੀ।
ਬਾਈ ਹਨਵੀਰ ਪਹਿਲਵਾਨ ਜੈਤੋ, ਅਰਸ ਪਹਿਲਵਾਨ ਕੋਠਾ ਗੁਰੂ ਕਾ। ਅਰਸ ਆ ਫਿਰ ਖਾੜੇ 'ਚ, ਖਾੜੇ ਜਾਓ ਪੁੱਤ। ਤੇ ਹਨਵੀਰ ਪਹਿਲਵਾਨ ਜੈਤੋ, ਹਨਵੀਰ। ਹਨਵੀਰ ਕਿਹੜਾ ਯਾਰ ਜੈਤੋ ਵਾਲਾ? ਆਇਓ ਖਾੜੇ 'ਚ।
ਲੋਟ ਨਹੀਂ ਆਉਣਾ ਕੰਮ।
ਉਧਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੀਸਾ ਸਿੰਘ ਜੀ ਬਰਗਾੜੀ ਤੋਂ,
ਉਹਨਾਂ ਧਿਆਨ ਦਿੱਤਾ ਨਹੀਂ ਜਾਣਾ।
ਕੈਨੇਡਾ ਵਾਲੇ 2000 ਰੁਪਏ ਦਾ ਸਹਿਯੋਗ ਦੇ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਹਨਵੀਰ ਕਿਹੜਾ? ਉਹ ਹਨਵੀਰ ਕਿਹੜਾ ਯਾਰ? ਹਨਵੀਰ ਜੈਤੋ ਕਿਹੜਾ? ਹੱਥ ਖੜਾ ਕਰਿਓ ਹਨਵੀਰ। ਸੁਲਤਾਨ ਫਰੀਦਕੋਟ ਤੇ ਸੁੱਖਾ ਬਰਗਾੜੀ। ਸੁੱਖੇ।
ਬਾਪੂ, ਹੋ ਮਾੜਾ ਪਰੇ ਨੂੰ।
ਸੁੱਖੇ ਆ ਜਾ ਯਾਰ, ਲੰਗੋਟਾ ਪਾ ਕੇ ਆ। ਅਰਸ ਕੋਠਾ ਗੁਰੂ ਕਾ, ਅਰਸ ਹੋ ਗਿਆ। ਬਾਈ ਹਨਵੀਰ ਕਿਹੜਾ? ਹਨਵੀਰ। ਹਨਵੀਰ ਪਹਿਲਵਾਨ ਜੈਤੋ ਕਿਹੜਾ? ਹਨਵੀਰ ਕੋਈ ਹੈ?
ਨਹੀਂ ਲੱਗੀ, ਨਹੀਂ ਲੱਗੀ।
ਹਨਵੀਰ ਹੈਗਾ ਕੋਈ? ਜਾਂ ਇਹਨੂੰ ਜੇਤੂ ਦੇ ਦਾਂ।
ਹੁਣ ਲੱਗਿਆ।
ਪਹਿਲਾਂ ਹੁਣੇ ਲਾ ਦੀ ਭੈਣ।
ਤੇਰਾ ਨਾਮ ਹਣਵੀਰ? ਉਹ ਹਣਵੀਰ, ਤੇਰਾ ਨਾਮ ਆ? ਬਾਈ ਸੁਲਤਾਨ ਪਹਿਲਵਾਨ ਫਰੀਦਕੋਟ, ਸੁੱਖਾ ਬਰਗਾੜੀ। ਸੁਲਤਾਨ ਕਿੱਥੇ ਆ ਫਰੀਦਕੋਟ ਵਾਲਾ? ਸੁਲਤਾਨ ਆ ਵਿੱਚ। ਬਾਈ ਸੁਲਤਾਨ ਫਰੀਦਕੋਟ, ਉਹ ਸੁਲਤਾਨ ਕਿੱਥੇ ਆ ਫਰੀਦਕੋਟ ਵਾਲਾ? ਸੁਲਤਾਨ ਫਰੀਦਕੋਟ, ਸੁੱਖਾ ਬਰਗਾੜੀ, ਸੁੱਖਾ। ਇਹ ਕੱਲੀ ਕੁਸ਼ਤੀ ਕਰਵਾਈ ਜਾਣੀ ਹੈ ਜੀ, ਇਹ ਸਪੈਸ਼ਲ ਕੁਸ਼ਤੀ ਆ। ਰਤਨ ਪਹਿਲਵਾਨ ਜੀ ਤੰਗੇੜਾ, ਇੱਕ ਵਾਰ ਦੇ ਖਾੜੇ ਨੂੰ ਸਲਾਮੀ। ਲਓ ਜੀ, ਇਹ ਆ ਯਤਨ ਪਹਿਲਵਾਨ ਤੰਗੇੜਾ, ਬੇਅੰਤ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ, ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਆ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਹੁਣ ਮੈਂ ਬੇਨਤੀ ਕਰਦਾ ਆ ਫਿਰ ਮਹਿਕ ਪਹਿਲਵਾਨ ਕਕਰਾਲਾ, ਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਮਹਿਕ ਪਹਿਲਵਾਨ ਕਕਰਾਲਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਲਓ ਜੀ, ਉਧਰ ਸੁਲਤਾਨ ਪਹਿਲਵਾਨ ਨੇ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਲਈ ਆ। ਬਾਈ ਜੁਗਨੂ ਪਹਿਲਵਾਨ ਬਰਨਾਲਾ, ਜੁਗਨੂ, ਜੁਗਨੂ ਕਿਹੜਾ ਬਰਨਾਲੇ ਵਾਲਾ? ਕੈਪਸ ਪਹਿਲਵਾਨ ਭਗਤਾ। ਅਰਮਾਨ ਪਹਿਲਵਾਨ ਗੁਰੂ ਕਾ ਕੋਠਾ, ਵਿਕਾਸ ਪਹਿਲਵਾਨ ਬਰਨਾਲਾ। ਅਰਮਾਨ ਕਿੱਥੇ ਆ? ਜੋਤ ਪਹਿਲਵਾਨ ਨਿਹਾਲ ਸਿੰਘ ਵਾਲਾ, ਜੋਤ ਪਹਿਲਵਾਨ ਨਿਹਾਲ ਸਿੰਘ ਵਾਲਾ।
ਭਲਵਾਨੋ, ਬਾਬਾ ਜੀ ਦਾ ਖੁੱਲਾ ਦਿਲ ਦੇਖੋ। ਸੁਣੋ ਸਾਰੇ ਧਿਆਨ ਨਾਲ। ਮੈਂ ਤਾਂ ਇੱਥੋਂ 600 700 ਬੋਲਦਾ ਹੁੰਨਾ ਤੇ ਗਾਹਾਂ 200 300 ਵੱਧ ਹੀ ਦਿੰਦੇ ਭਲਵਾਨਾਂ ਨੂੰ ਖੁਸ਼ ਕਰਕੇ ਤੁਰਦੇ। ਤਾੜੀ ਮਾਰ ਦਿਓ ਗੰਗਾ ਰਾਮ ਨਾਲ, ਜ਼ੋਰ ਨਾਲ ਤਾੜੀ। ਤਾੜੀ ਛੋਟੀ ਹੈ। ਭਲਵਾਨੋ, ਤੁਸੀਂ ਮਾਰ ਦਿਓ ਤਾੜੀ, ਖੁਸ਼ ਹੋ ਕੇ ਜਾਓਗੇ।
ਲਵ ਪਹਿਲਵਾਨ ਸ਼ੇਰੋ, ਲਵ ਆ ਖਾੜੇ 'ਚ। ਨਤੀਸ਼ ਪਹਿਲਵਾਨ ਫਰੀਦਕੋਟ ਆਜੋ, ਇਹ ਕੱਲੀ ਕੁਸ਼ਤੀ ਕਰਵਾਈ ਜਾਣੀ ਆ। ਲਵ ਪਹਿਲਵਾਨ ਸ਼ੇਰੋ, ਨਤੀਸ਼ ਪਹਿਲਵਾਨ ਜੀ ਫਰੀਦਕੋਟ।
ਬਾਈ ਮੈਂ ਬੇਨਤੀ ਕਰਦਾ, ਆਓ ਜੀ ਜਬਰਾ ਪਹਿਲਵਾਨ ਜੀ ਬਠਿੰਡਾ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਜਬਰਾ ਪਹਿਲਵਾਨ ਬਠਿੰਡਾ, ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਬਾਈ ਮੈਂ ਹੁਣ ਬੇਨਤੀ ਕਰਦਾ, ਆ ਫਿਰ ਗੁਰਪਿਆਰ ਪਹਿਲਵਾਨ ਦੰਗੇੜਾ, ਆਓ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਗੁਰਪਿਆਰ ਪਹਿਲਵਾਨ ਦੰਗੇੜਾ, ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਆ। ਹਰ ਰੋਜ਼ 31-31 ਹਜ਼ਾਰ, 51-51 ਹਜ਼ਾਰ ਦੀਆਂ ਝੰਡੀਆਂ ਤੇ ਕੁਸ਼ਤੀ ਲੜਦਾ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਅਰਮਾਨ ਕੋਠਾ ਗੁਰੂ ਦਾ ਵਿਕਾਸ ਪਹਿਲਵਾਨ ਬਰਨਾਲਾ। ਵਿਕਾਸ ਕਿੱਥੇ ਆ ਬਰਨਾਲੇ ਵਾਲਾ ਵਿਕਾਸ? ਬਾਈ ਬੇਨਤੀ ਕਰਦੇ ਆ, ਬਰਿੰਦਰ ਪਹਿਲਵਾਨ ਭਗਤਾ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਬਰਿੰਦਰ ਪਹਿਲਵਾਨ, ਲਓ ਜੀ, ਇਹ ਆ ਬਰਿੰਦਰ ਪਹਿਲਵਾਨ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਹੁਣ ਮੈਂ ਬੇਨਤੀ ਕਰਦਾ, ਆ ਫਿਰ ਮਨਦੀਪ ਪਹਿਲਵਾਨ ਪਟਿਆਲਾ, ਇੱਕ ਵਾਰ ਖਾੜੇ ਨੂੰ ਸਲਾਮੀ ਦੇ। ਲਓ ਜੀ, ਇਹ ਆ ਮਨਦੀਪ ਪਹਿਲਵਾਨ ਪਟਿਆਲਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਬਾਈ ਅਰਮਾਨ ਤੇ ਵਿਕਾਸ, ਵਿਕਾਸ ਆ ਜਾ, ਪਰਚੀ ਲੈ ਜਾ। ਬਾਈ ਮਣੀ ਪਹਿਲਵਾਨ ਬਠਿੰਡਾ, ਹੱਥ ਜੋੜੀ ਕਰਿਓ, ਤੇ ਮੱਖਣ ਪਹਿਲਵਾਨ ਕਕਰਾਲਾ। ਬਾਈ ਮੈਂ ਬੇਨਤੀ ਕਰਦਾ, ਆਓ ਜੀ ਚਮਕੌਰ ਪਹਿਲਵਾਨ ਸੇਰੋਂ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਚਮਕੌਰ ਪਹਿਲਵਾਨ ਸ਼ੇਰੋਂ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ, ਇੱਕ ਵਾਰ ਤਾੜੀਆਂ ਮਾਰੋ। ਆ ਫਿਰ ਨਦੀਮ ਪਹਿਲਵਾਨ ਭੈਣੀ, ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਆ। ਹੁਣ ਮੈਂ ਬੇਨਤੀ ਕਰਦਾ ਆ ਫਿਰ ਅਜੇ ਪਹਿਲਵਾਨ ਕੋਠਾ ਗੁਰੂ ਕਾ, ਇੱਕ ਵਾਰ ਅਖਾੜੇ ਨੂੰ ਸਲਾਮੀ ਦੇ। ਲਓ ਜੀ, ਇਹ ਆ ਅਜੇ ਪਹਿਲਵਾਨ ਬਈ, ਸਾਡੇ ਨਗਰ ਦਾ ਪਹਿਲਵਾਨ ਹੈ, ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਹੈ। ਇੱਕ ਵਾਰ ਤਾੜੀਆਂ ਮਾਰੋ ਯਾਰ ਪਹਿਲਵਾਨ ਦੇ ਨਾਂ ਤੇ। ਹੁਣ ਮੈਂ ਬੇਨਤੀ ਕਰਦਾ ਆ ਫਿਰ ਗੱਗੀ ਪਹਿਲਵਾਨ ਕੋਠਾ ਗੁਰੂ ਕਾ, ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ।
ਵੀਰੇ ਫੜ ਯਾਰ ਬੱਚੇ ਨੂੰ।
ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਹੈ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਆ ਫਿਰ ਗੱਗੀ ਪਹਿਲਵਾਨ ਭਦੌੜ, ਗੱਗੀ ਪਹਿਲਵਾਨ ਭਦੌੜ। ਲਓ ਜੀ, ਇਹ ਆ ਗੱਗੀ ਪਹਿਲਵਾਨ ਭਦੌੜ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਆ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਹੁਣ ਮੈਂ ਬੇਨਤੀ ਕਰਦਾ ਆ ਵੀ ਗਾਂਧੀ ਪਹਿਲਵਾਨ ਬਠਿੰਡਾ, ਅਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਆ। ਆਓ ਜੀ ਮੁਕੇਸ਼ ਪਹਿਲਵਾਨ ਰਾਜਸਥਾਨ, ਅਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਮੁਕੇਸ਼ ਪਹਿਲਵਾਨ ਰਾਜਸਥਾਨ, ਇਹ ਵੀ ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ। ਹੁਣ ਮੈਂ ਬੇਨਤੀ ਕਰਦਾ ਆ ਫਿਰ ਰੌਸ਼ਨ ਪਹਿਲਵਾਨ ਭਦੌੜ, ਅਖਾੜੇ ਨੂੰ ਸਲਾਮੀ ਦਿਓ। ਲਓ ਜੀ, ਇਹ ਆ ਰੌਸ਼ਨ ਪਹਿਲਵਾਨ ਭਦੌੜ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਂ ਤੇ।
ਪਹਿਲੇ ਸੁੱਟੂਗਾ, ਪਹਿਲੇ।
ਬਾਈ ਜੋਤ ਪਹਿਲਵਾਨ ਨਿਹਾਲ ਸਿੰਘ ਵਾਲਾ, ਜੋਤ, ਜੋਤ ਕਿੱਥੇ ਹੈ? ਨਿਹਾਲ ਸਿੰਘ ਵਾਲਾ ਤੇ ਦਾਸ ਪਹਿਲਵਾਨ ਬਰਗਾੜੀ, ਹਰਮਨ ਪਹਿਲਵਾਨ ਭਗਤਾ। ਆ ਫਿਰ ਹੱਥ ਜੋੜੀ ਕਰ ਤੇ ਆ ਫਿਰ ਬੁਲਟ ਪਹਿਲਵਾਨ ਭਦੌੜ। ਬਾਈ ਕੁਸ਼ਤੀ ਇਹ ਵੀ ਸਿਰੇ ਦੀ ਹੋਣੀ ਹੈ, ਇੱਕ ਵਾਰ ਤਾੜੀਆਂ ਮਾਰੋ ਯਾਰ ਦੋਨੋਂ ਪਹਿਲਵਾਨਾਂ ਦੇ ਨਾਂ ਤੇ।
600 600 ਦੋਨੋਂ। ਇਹ 300 300 ਨਾਮ, ਇਹ 300 300 ਵਾਲੇ ਆ, ਕਿੰਨੇ ਕਿੰਨੇ ਦਿੱਤੇ?
ਜੋਤ ਪਹਿਲਵਾਨ ਨਿਹਾਲ ਸਿੰਘ ਵਾਲਾ ਤੇ ਦਾਸ ਪਹਿਲਵਾਨ ਬਰਗਾੜੀ, ਸਨੀ ਪਹਿਲਵਾਨ ਅੰਮ੍ਰਿਤਸਰ ਤੇ ਸਲਮਾਨ ਪਹਿਲਵਾਨ ਗੁੰਮਟੀ। ਸਲਮਾਨ ਆਓ ਅਖਾੜੇ 'ਚ। ਸਲਮਾਨ ਪਹਿਲਵਾਨ ਗੁੰਮਟੀ ਤੇ ਸਨੀ ਪਹਿਲਵਾਨ ਅੰਮ੍ਰਿਤਸਰ। ਬਾਈ ਸਨੀ ਕਿੱਥੇ? ਅੰਮ੍ਰਿਤਸਰੀਆ। ਚਲੋ ਭਲਵਾਨ ਜੀ, ਅਖਾੜੇ 'ਚ ਆਓ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਦਾ ਕੁਸ਼ਤੀ ਦੰਗਲ ਸੀਕੇ ਪੰਜਾਬ ਦੇ ਉੱਤੇ ਲਾਈਵ ਦਿਖਾਇਆ ਜਾ ਰਿਹਾ, ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਉਹ ਬੱਲੇ ਤੇਰੇ ਜੋਤ। ਲਓ ਜੀ, ਇਹ ਆ ਜੋਤ ਪਹਿਲਵਾਨ ਨਿਹਾਲ ਸਿੰਘ ਵਾਲਾ ਕੁਸ਼ਤੀ ਦੇ। ਲਓ ਜੀ, ਸੀਕੇ ਪੰਜਾਬ ਤੇ ਵੀ ਅੱਜ ਦਾ ਕੁਸ਼ਤੀ ਦੰਗਲ ਲਾਈਵ ਦਿਖਾਇਆ ਜਾ ਰਿਹਾ। ਬਾਈ ਸਨੀ ਅੰਮ੍ਰਿਤਸਰ ਤੇ ਸਲਮਾਨ ਗੁੰਮਟੀ। ਬਾਈ ਹੋਰ ਕਿਹੜਾ ਕਿਹੜਾ ਲਾਈਵ ਆ ਇਹ?
ਵੀਰੇ, ਇੱਕ ਤਾਂ ਹੈਗਾ ਲਾਈਵ ਕੋਠਾ ਗੁਰੂ 108, ਲਾਈਵ ਕੋਠਾ ਗੁਰੂ 108।
ਲਾਈਵ ਕੋਠਾ ਗੁਰੂ 108 ਤੇ ਲਾਈਵ ਦਿਖਾਇਆ ਜਾ ਰਿਹਾ।
Daily Rauke news, Gill Rauke, Gill Rauke.
ਕਿਹੜਾ?
Gill Rauke.
Gill Rauke. ਇਸ ਚੈਨਲ ਦੇ ਉੱਤੇ ਵੀ ਕੁਸ਼ਤੀ ਦੰਗਲ ਅੱਜ ਦਾ ਲਾਈਵ ਦਿਖਾਇਆ ਜਾ ਰਿਹਾ। ਬਾਈ ਮਨੀ ਪਹਿਲਵਾਨ ਬਠਿੰਡਾ ਤੇ ਮੱਖਣ ਪਹਿਲਵਾਨ ਕਕਰਾਲਾ। ਆ ਜਾ ਮੱਖਣ, ਆ ਅਖਾੜੇ ਚ। ਮਨੀ ਕਿੱਥੇ ਆ? ਮਨੀ ਆ, ਮਨੀ ਪਹਿਲਵਾਨ ਹੈ। ਮਨੀ ਪਹਿਲਵਾਨ ਬਠਿੰਡਾ। ਬਾਈ ਕਰਨ ਪਹਿਲਵਾਨ ਫਿਰੋਜ਼ਪੁਰ, ਖੁਸ਼ੀ ਪਹਿਲਵਾਨ ਭਾਈ ਰੂਪਾ। ਬਾਈ ਖੁਸ਼ੀ ਕਿਹੜਾ ਭਾਈ ਰੂਪੇ ਵਾਲਾ? ਆ ਜਾ ਖੁਸ਼ੀ, ਜਲਦੀ ਆ ਜਾ। ਕਰਨ ਪਹਿਲਵਾਨ ਫਿਰੋਜ਼ਪੁਰ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਅੱਜ ਨੌ ਦਾ ਬੋਲ ਰਿਹਾ ਜੀ, ਚਾਰੋਂ ਪਹਿਲਵਾਨਾਂ ਦਾ ਬੋਲਿਆ, ਚਾਰੋਂ ਨਹੀਂ ਵਿੱਚ ਆ ਰਹੇ।
ਭਾਈ ਇੱਥੋਂ ਨਿਕਲੋ ਮਾੜਾ ਜਿਹਾ।
ਬਾਈ ਮਨੀ ਬਠਿੰਡਾ
ਕੁਰਸੀ ਲੈ ਲਓ।
ਤੇ ਮੱਖਣ ਕਕਰਾਲਾ।
ਮਾੜਾ ਇੱਥੇ ਔਖਾ।
ਲਓ ਜੀ, ਇਧਰ ਮੱਖਣ ਪਹਿਲਵਾਨ ਕਕਰਾਲਾ, ਸਾਡੇ ਰਾਜੂ ਜੀ ਕਕਰਾਲਾ ਅਕੈਡਮੀ ਦੇ ਪਹਿਲਵਾਨ ਪਹੁੰਚ ਚੁੱਕੇ ਆ। ਮਣੀ ਪਹਿਲਵਾਨ ਯਾਰ ਦਾ ਹਾਂਜੀ ਹੁਣ ਨੂੰ ਗੋਟਾ ਰਮਾਲੀ ਲਾਉਣਾ। ਬਾਈ ਕਰਨ ਫਿਰੋਜ਼ਪੁਰ, ਕਰਨ ਕਿਹੜਾ ਫਿਰੋਜ਼ਪੁਰ ਵਾਲਾ? ਚੱਲ ਬੱਚਾ। ਖੁਸ਼ੀ ਭਾਈ ਰੂਪਾ, ਖੁਸ਼ੀ ਚੱਲ ਬੱਚਾ।
ਪਿੱਛੇ ਹੋ ਜਾਓ, ਤੁਹਾਡੇ ਉੱਤੇ ਢੱਕ ਪੈਣਗੇ।
ਪਿੱਛੇ ਹੋਏ, ਉੱਤੇ ਨਾ ਡਿੱਗ।
ਹੋਰ ਉਹਨਾਂ ਨੂੰ ਕਿਹੜਾ ਪਤਾ ਲੱਗਦਾ ਢੋਲ।
ਟੰਗੀ ਜੀ ਆ ਕਰਾਇਓ ਕੁਸ਼ਤੀ, ਆ ਜਾਓ, ਆ ਜਾ, ਆ ਜਾ, ਆ ਜਾ।
ਜਾ ਓਏ ਡਾਕਟਰ ਤਾਂ ਹੀ ਰਹਿ ਗਿਆ ਯਾਰ।
ਮੇਲਾ ਬਣ ਗਿਆ ਮੇਲਾ ਨਾ।
ਬਾਈ ਮਣੀ ਪਹਿਲਵਾਨ ਬਠਿੰਡਾ ਤੇ ਮੱਖਣ ਪਹਿਲਵਾਨ ਕਕਰਾਲਾ। ਬਾਈ ਮੱਖਣ ਪਹੁੰਚ ਚੁੱਕਿਆ, ਮਣੀ ਨੂੰ ਬੇਨਤੀ ਆ ਆਓ ਜਲਦੀ ਜੀ।
ਆ ਮੁੰਡੇ ਨੂੰ ਪਿੱਛੇ ਨੂੰ ਕਰ ਲਾ, ਕੋਈ ਨਹੀਂ।
ਹਰਮਨ ਪਹਿਲਵਾਨ ਭਗਤਾ ਤੇ ਬੁਲਟ ਪਹਿਲਵਾਨ ਭਦੌੜ।
ਨਾ ਪੁੱਤ, ਮਾੜਾ ਜਿਹਾ ਪਿੱਛੇ ਨੂੰ ਹੋ ਜਾ।
ਇਹ ਪਹਿਲਵਾਨ ਵੀ ਤਿਆਰ ਹੋ ਕੇ ਅਖਾੜੇ ਪਾਸਾ ਵਿੱਚ ਪਹੁੰਚੋ।
ਬਸ ਫੜ ਕੇ ਆਪਣੇ ਇੱਥੇ, ਮੈਂ ਉੱਧਰ ਖੜ ਜਾ ਤੂੰ ਉੱਧਰ ਖੜਨਾ।
ਉਧਰ ਬਰਨਾਲੇ ਅਖਾੜੇ ਤੋਂ ਵੀ ਅਮਰੀਕ ਪਹਿਲਵਾਨ ਪਹੁੰਚੇ ਹੋਏ ਆ, ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਉਹ ਕਹਿੰਦਾ ਮੈਂ ਜਾਇਆ ਵਾਂ, ਤੂੰ ਜਾਣਾ?
ਨਹੀਂ, ਕੋਈ ਨਹੀਂ।
ਬਸ ਉਹਨੂੰ ਆ ਜਾਂਦੇ ਫਿਰ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਭੈਣ ਚੋ ਕੈਮਰੇ ਦੀ ਕੁਆਲਿਟੀ
ਮਣੀ ਆ ਜਾ ਯਾਰ।
ਬੈਠੇ ਕੀ ਕਰਦੇ ਆ?
ਤੇਰੇ ਕਿੰਨੇ ਦੇ?
ਉਧਰ ਬਰਨਾਲੇ ਅਖਾੜੇ ਤੋਂ ਵੀ ਅਮਰੀਕ ਪਹਿਲਵਾਨ ਜੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਚੱਲੇ ਨਹੀਂ ਆਪਾਂ। ਹਵੇਲੀ ਘੁੰਮੀ।
ਯਾਰ ਮੈਂ ਤਾਂ ਇਸੇ ਕਰਕੇ ਆ ਨਹੀਂ ਚਲਾਇਆ ਨਾ।
ਆ ਫਿਰ ਅਮਰੀਕ ਪਹਿਲਵਾਨ, ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ।
ਘੰਟੇ ਬਾਅਦ ਨਾਲ ਚੜ੍ਹ ਦਿੰਦੇ।
ਘਰੇ ਚੜਾ ਲਈ ਮੇਰੇ ਕੋਲ ਵਾਈਫਾਈ ਵੱਡੇ ਪਲਾਨ ਆ ਉੱਥੇ।
ਹਾਂ, ਉੱਥੇ ਚਲਾ ਦਾਂਗੇ।
ਆ ਫਿਰ ਰੌਸ਼ਨ ਪਹਿਲਵਾਨ ਭਦੌੜ, ਅਖਾੜਾ ਕਕਰਾਲਾ, ਹੱਥ ਜੋੜੀ ਕਰੋ।
ਉਹ ਚੋਂ ਕੱਢ ਲੂੰਗਾ।
ਹਾਂ।
ਤੇ ਬੋੜੂ ਪਹਿਲਵਾਨ ਪੀਏਬੀ ਜਲੰਧਰ, ਬੋੜੂ ਆ ਫਿਰ ਹੱਥ ਜੋੜੀ ਕਰ। ਲਓ ਜੀ, ਇਹ ਆ ਬੋੜੂ ਪਹਿਲਵਾਨ ਪੀਏਬੀ, ਆਪਣੀ ਜੋੜ ਦਾ ਬਹੁਤ ਵਧੀਆ ਪਹਿਲਵਾਨ ਹੈ। ਤੇ ਆ ਫਿਰ ਰੌਸ਼ਨ ਪਹਿਲਵਾਨ ਭਦੌੜ, ਅਖਾੜਾ ਕਕਰਾਲਾ। ਬਾਈ ਹੱਥ ਖੜਾ ਕਰੋ, ਮਣੀ ਪਹਿਲਵਾਨ ਬਠਿੰਡਾ ਤੇ ਮੱਖਣ ਪਹਿਲਵਾਨ ਕਕਰਾਲਾ।
ਸਾਡੇ ਨੂੰ ਤਾਂ ਕੋਈ ਫੜਦਾ ਕੋਈ ਚੱਕਰ ਨਹੀਂ, ਪਰ ਵਿੱਚ ਆਪਣੇ ਦਾ ਇੱਕ ਹੀ ਆ।
ਬਾਈ ਕੁਸ਼ਤੀ ਬਹੁਤ ਵਧੀਆ ਹੋਈ ਆ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨਾਂ ਦੇ ਨਾਂ ਤੇ।
ਅਗਲੇ ਦੇ ਨੇ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਮਣੀ ਪਹਿਲਵਾਨ ਬਠਿੰਡਾ ਹੱਥ ਖੜਾ ਕਰੋ ਤੇ ਮੱਖਣ ਪਹਿਲਵਾਨ ਜੀ ਕਕਰਾਲਾ। ਕਰੋ ਕੁਸ਼ਤੀ, ਕਰੋ ਕਰੋ ਸ਼ੁਰੂ। ਉਧਰ ਮੱਖਣ ਪਹਿਲਵਾਨ ਜੀ ਕਕਰਾਲਾ, ਰਾਜੂ ਜੀ ਉਹਨਾਂ ਦਾ ਤਿਆਰ ਕੀਤਾ ਹੋਇਆ ਪਹਿਲਵਾਨ, ਸੇਵਾ ਕੋਚ ਸਾਹਿਬ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ ਤੇ ਮਣੀ ਪਹਿਲਵਾਨ ਬਠਿੰਡਾ ਜਾਬਰੇ ਪਹਿਲਵਾਨ ਦੇ ਅਖਾੜੇ ਦਾ ਪਹਿਲਵਾਨ ਹੈ।
ਤਾੜੂ ਹਨਾ।
ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਸਾਡੀ ਵੀ ਮਜਬੂਰੀ ਆ, ਕੀ ਕਰ ਗਈ।
ਹਾਂ
ਇਹ ਕਿਹੜਾ ਬੂਟੇ ਵਰਗੇ ਆ।
ਬਾਈ ਛਡਾ ਦਿਓ, ਛਡਾ ਦਿਓ, ਛਡਾ ਦਿਓ, ਛਡਾ ਦਿਓ। ਬਾਬਾ ਜੀ ਵੱਲੋਂ ਬੇਨਤੀ ਆ, ਛੱਡ ਦੇ ਓਏ। ਬਾਈ ਹਰਮਨ ਪਹਿਲਵਾਨ ਭਗਤਾ ਤੇ ਬੁਲਟ ਪਹਿਲਵਾਨ ਭਦੌੜ। ਹਰਮਨ, ਹਰਮਨ ਭਗਤਾ ਆਜੋ ਅਖਾੜੇ 'ਚ। ਬੁਲਟ ਪਹਿਲਵਾਨ ਭਦੌੜ।
ਯਾਰ ਮੈਨੂੰ ਤਾਂ ਉਦੋਂ ਦੱਸਿਆ ਹੀ ਨਹੀਂ ਯਾਰ।
ਕੋਈ ਨਹੀਂ।
ਸ਼ੌਕੀ ਭਲਵਾਨ ਜੀ, ਜਿਹੜੇ ਮੁੰਡੇ ਵਧੀਆ ਵਧੀਆ ਨੇ ਸਾਰਿਆਂ ਦਾ ਨਾਮ ਲਿਖ ਲਿਆਓ। ਆਜੋ ਹੁਣ
ਹਲੋ।
ਆਪਾਂ ਕੁਸ਼ਤੀਆਂ ਪਾਈਏ। ਬੇਨਤੀ ਆ ਸ਼ੌਕੀ ਭਲਵਾਨ ਜੀ, ਇੱਧਰ ਆਜੋ।
ਉਹਨੂੰ ਮੁੰਡੇ ਨੂੰ ਫੋਨ ਕਰ ਲਾ ਬਾਈ, 9855568375। ਉਹ ਮੁੰਡੇ ਨੇ ਹੁਣ
ਬਾਈ ਹੁਣ ਕੱਲੀ ਕੱਲੀ ਕੁਸ਼ਤੀ ਕਰਵਾਈ ਜਾਣੀ ਆ।
ਮੈਂ ਤਾਂ ਕਹਿਤਾ ਸੀਗਾ ਉਦੋਂ, ਕਰਤਾ ਹੀ ਫੋਨ ਉਹਨਾਂ ਨੂੰ।
ਹੁਣ ਕੱਲੀ ਕੱਲੀ ਕੁਸ਼ਤੀ ਕਰਵਾਈ ਜਾਣੀ ਆ।
9855568375,
ਇਹ ਵੀ ਬਹੁਤ ਵਧੀਆ ਕੁਸ਼ਤੀ ਆ। ਇੱਕ ਪਾਸੇ ਆ ਮੱਖਣ ਪਹਿਲਵਾਨ ਜੀ ਕਕਰਾਲਾ, ਰਾਜੂ ਜੀ ਉਹਨਾਂ ਦੀ ਅਕੈਡਮੀ ਦਾ ਪਹਿਲਵਾਨ ਤੇ ਦੂਜੇ ਪਾਸੇ ਮਣੀ ਪਹਿਲਵਾਨ ਬਠਿੰਡਾ, ਜ਼ਾਬਰੇ ਪਹਿਲਵਾਨ ਜੀ ਦੇ ਅਖਾੜੇ ਦਾ ਪਹਿਲਵਾਨ ਹੈ।
9855568375। ਆਹੋ ਆਹੋ, ਕਮਲਾ ਉਹ।
ਦੇਖੋ ਕਿਹੜਾ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ, ਕੁਸ਼ਤੀ ਕਰਨੀ ਔਖੀ ਏ, ਮਨ
ਕੁਰਸੀ ਵਿਹਲੀ ਹੋ ਗਈ, ਮੈਂ ਬਹਿਣਾ।
ਬਹਿ ਜਾ ਕੋਈ, ਬਹਿ ਜਾ।
ਮਾਰ ਸਾਰ ਜੋ ਬੰਦੇ ਉਹਨਾਂ ਲਈ ਫਿਰ ਸੌਖੀ ਏ, ਮਨ
ਤੂੰ ਖੜ ਕੇ ਕਰਨਾ ਇਹ ਤੇ ਕਰ ਲੈ, ਮੈਂ ਬਹਿ ਕੇ ਇਹ ਤੇ ਕਰ ਲੈਣਾ।
ਮੈਂ ਬੈਠੇ ਆ, ਕੋਈ ਬਹਿ ਜਾ ਕੋਈ।
ਮਾਰ ਸਾਰ ਜੋ ਬੰਦੇ ਉਹਨਾਂ ਲਈ ਫਿਰ ਸੌਖੀ ਏ। ਪਾਸਟਰ ਜੀ ਹੁਣ ਕੱਲੀ ਕੱਲੀ ਕੁਸ਼ਤੀ ਕਰਵਾ ਲਓ, ਕੋਈ ਚੱਕਰ ਨਹੀਂ ਹੈ। ਦੋ ਕੁ ਪਰਚੀਆਂ ਨੇ ਮੇਰੇ ਕੋਲ। ਇੱਧਰ ਬੈਠਾ ਮੈਂ, ਦੇਖ ਪਿੱਛੇ, ਤੁਹਾਡੇ ਪਿੱਛੇ।
ਐ ਹੁਣ ਸਾਂਝਾ ਮਿਲਿਆ ਜੀ। ਤੂੰ ਨਾ ਉਹ ਕਰਿਆ ਕਰ, 29 ਮਿੰਟਾਂ ਦੀ,
ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ।
ਇਹ ਬਣ ਗਈ।
29 ਮਿੰਟਾਂ ਦੀ ਬਣਾਇਆ ਕਰ, 29 ਮਿੰਟਾਂ ਤੋਂ ਵੱਧ ਨਾ ਬਣਾਇਆ ਕਰ।
ਦੇਖੋ ਕਿਹੜਾ ਪਹਿਲਵਾਨ
ਉਹਦਾ ਕੀ ਕਾਰਨ?
ਅੱਧੇ ਘੰਟੇ ਦੇ ਨਾਲ ਵਾਚ ਟਾਈਮ ਵੀ ਪੂਰਾ ਹੁੰਦਾ, ਚੜਾਉਣ ਚ ਵੀ ਸੌਖੀ ਆ।
ਜਿੱਤ ਪ੍ਰਾਪਤ ਕਰਦਾ।
ਠੀਕ ਆ।
ਤੂੰ ਕਿਹੜਾ ਵਾਈਫਾਈ ਤੇ ਚੜਾਉਣੀ ਹੁੰਦੀ ਆ? ਤੇਰੀ ਕਿਤੇ ਫੀਲਡ ਵੀ ਹੋ ਜੇ, ਅੱਧੇ ਘੰਟੇ ਦੀ ਹੋਊਗੀ ਨਾ, ਘੰਟੇ ਦੀ ਤਾਂ ਨਹੀਂ ਹੋਊਗੀ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਣੇਸ਼ ਪਹਿਲਵਾਨ ਜੀ ਭਦੌੜ, ਗਣੇਸ਼ ਪਹਿਲਵਾਨ ਜੀ ਭਦੌੜ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਣੇਸ਼ ਪਹਿਲਵਾਨ ਜੀ ਭਦੌੜ।
ਜੇ ਤੂੰ ਇਹ ਤੇ ਬਣਾ ਲੈਂਦਾ, ਵੀਡੀਓ ਹੀ ਬਣਾਉਣੀ ਸੀ, ਫਿਰ ਤੇਰੇ ਵਾਲੇ ਤੇ ਲਾਈਵ ਚਲਾ ਦਿੰਦਾ ਘਰੇ।
ਚੱਲ ਕੋਈ
ਮੈਂ ਤੈਨੂੰ, ਮੈਨੂੰ ਤਾਂ ਇਹ ਹੋ ਗਿਆ ਵੀ ਲਾਈਵ ਚੱਲੀ ਜਾਂਦਾ, ਲੋੜ ਹੀ ਨਹੀਂ ਕੋਈ। ਫਿਰ ਇੰਨੇ ਲਾਉਣ ਦੀ ਲੋੜ ਹੀ ਨਹੀਂ ਸੀ, ਇੱਕ ਹੀ ਲਾਉ। ਹਾਂ, ਇਹ
ਮੋੜਾ ਹੀ
ਆਹ ਸੌਫਟਵੇਅਰ ਮੇਰਾ ਬੜਾ ਖਿੱਚਦਾ।
ਉਹੀ ਚੱਕਰ ਪਿਆ।
ਹਜੇ ਤਾਂ ਮੈਂ 7 ਅਤੇ 720 ਤੇ ਕੀਤੀ ਆ, 4K ਤੇ ਨਹੀਂ ਕੀਤੀ।
ਚੱਲ ਕੋਈ ਨੀ।
ਮੈਂ ਤਾਂ ਨਹੀਂ ਕੀਤੀ 4K ਤੇ, ਮੈਂ ਕਿਹਾ ਤੇਰਾ ਚੱਲਦਾ। ਹੁਣ ਮੈਂ ਕੱਟਦਾ ਤਾਂ
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਨਹੀਂ ਨਹੀਂ, ਕੋਈ ਲੋੜ ਨਹੀਂ ਚੱਲਣਾ ਦੀ ਕੋਈ ਨਹੀਂ।
ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਦਰਸ਼ਕਾਂ ਦਾ ਜੇ ਪਿਆਰ ਮਿਲੇ, ਬੰਦਾ ਜੋ ਚਾਹੇ ਕਰ ਸਕਦਾ ਏ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਬਚਦਾ ਏ।
ਪਿਛਲੀ ਵਾਰੀ ਮੈਂ ਨਾ, ਪਿਛਲੀ ਵਾਰੀ ਇਹਦੇ ਦੋ ਤਿੰਨ ਜਣੇ ਦਾ ਵਾਚ ਟਾਈਮ ਪੂਰਾ ਕਰਕੇ ਦਿੱਤਾ। ਕਿਹੜੀਆਂ ਦੋਨਾਂ ਤੇ ਪਾ ਯਾਰ, ਦੋਨਾਂ ਤੇ ਪਾਵਾਂਗੇ, ਕੋਈ ਨਹੀਂ ਸੰਸ ਤੈਨੂੰ ਮੈਂ ਸੌਫਟਵੇਅਰ ਦੇਵਾਂਗਾ, ਠੀਕ ਆ?
ਹਾਂ
ਸੌਫਟਵੇਅਰ ਦੇਵਾਂਗਾ ਆਹ,
ਠੀਕ ਆ।
ਹੈਲੋ
ਤੂੰ ਯਾਦ ਰੱਖਿਆ ਕਰੇਂਗਾ ਕਿਤੇ ਤਾਂ ਯਾਰ।
ਸਾਧ ਸੰਗਤ ਜੀ, ਬਹੁਤ ਵਧੀਆ ਕੁਸ਼ਤੀਆਂ ਹੋ ਰਹੀਆਂ।
ਇਹਨੂੰ ਸਿੱਖਣ ਵਾਸਤੇ ਬੰਦੇ ਬਹੁਤ ਮੇਰੇ ਕੋਲ ਆਏ, ਮੈਂ ਦਿੱਤਾ ਨਹੀਂ।
ਨਾਲ ਮਹਾਂਪੁਰਖਾਂ ਵੱਲੋਂ ਬੇਨਤੀ ਹੈ, ਜਿੰਨੇ ਪਹਿਲਵਾਨ ਆਏ ਹੈ ਸਾਰਿਆਂ ਨੂੰ ਲੰਗਰ ਦੇ ਸਤਿਕਾਰ ਨਾਲ ਪਹਿਲਾਂ ਦੁੱਧ ਛਕਾਇਆ ਜਾਊਗਾ ਜਾਣ ਲੱਗਿਆਂ ਨੂੰ, ਤੇ ਉਸ ਤੋਂ ਬਾਅਦ ਬੇਨਤੀ ਹੈ ਕਿ ਬਹੁਤ ਵੱਡੀ ਮਿਹਨਤ ਹੁੰਦੀ ਹੈ ਪਹਿਲਵਾਨਾਂ ਦੀ।
ਕਾਪੀਰਾਈਟ ਨਹੀਂ ਆਉਂਦਾ ਤੇਰਾ, ਡਾਟਾ ਤੇਰਾ ਘੱਟ ਲੱਗੂਗਾ, ਕੁਆਲਿਟੀ ਤੇਰੀ ਬਣੂਗੀ, ਸਟਿੱਲ ਨਹੀਂ ਵੱਜਦੀ।
ਕੋਈ ਵੀ ਪਹਿਲਵਾਨ ਕਿਸੇ ਗੱਲੋਂ ਘਰੋਂ ਪਰੇਸ਼ਾਨ ਹੈ,
29 ਤੋਂ ਥੱਲੇ ਬਣਾਉਣਾ, 28 ਦੀ ਬਣਨੀ ਹੋਵੇ।
ਅੱਛਾ ਇੱਥੇ ਜੇ ਕੋਈ ਇੱਥੇ ਕਿਸੇ ਗੱਲੋਂ ਕੋਈ
29 ਕੁ ਤੱਕ ਬਣਾ ਲਿਆ ਕਰ,
28, 28 50 ਤੱਕ।
ਪਰੇਸ਼ਾਨੀ ਉਹਨੂੰ ਮਹਿਸੂਸ ਹੋਈ ਹੈ ਕਿ ਮੈਨੂੰ ਇੱਥੇ ਆ ਕੇ ਪਰੇਸ਼ਾਨੀ ਹੋਈ ਹੈ, ਉਹ ਕਿਰਪਾ ਕਰਕੇ ਬਾਬਾ ਜੀ ਨੂੰ ਜ਼ਰੂਰ ਮਿਲੇ ਆ ਕੇ।
ਅੱਧੇ ਘੰਟੇ ਦੀ ਮਤਲਬ ਆਪਾਂ ਤਾਂ ਕਹਿੰਦੇ ਆ ਯਾਰ।
ਜਿਹੜਾ ਕੋਈ ਪਹਿਲਵਾਨ ਉਹਨੂੰ ਮਹਿਸੂਸ ਹੋਇਆ ਕਿ ਮੈਨੂੰ ਇੱਥੇ ਪਰੇਸ਼ਾਨੀ ਹੋਈ ਆ ਕੇ, ਉਹ ਮਹਾਂਪੁਰਖ ਬੈਠੇ ਨੇ ਤੇ ਹੁਣੇ ਹੀ ਆ ਕੇ ਉਹ ਆਪਣੀ ਬੇਨਤੀ ਕਰ ਸਕਦਾ ਵੀ ਮੈਨੂੰ ਕੀ ਪਰੇਸ਼ਾਨੀ ਹੈ, ਉਹਦੀ ਪਰੇਸ਼ਾਨੀ ਹੁਣੇ ਦੂਰ ਕਰਾਂਗੇ।
ਹੁਣ ਤੇਰੇ ਸਾਹਮਣੇ ਮੇਰੀ ਇਹ ਚ ਵੀਡੀਓ ਐ ਲੱਗਦੀ ਆ ਜਿਵੇਂ ਬੇਕਾਰ ਜੀ ਬਣਦੀ ਆ, ਹਨਾ? ਉਹਦੇ 'ਚ ਤੂੰ ਦੇਖੀ ਕਿਵੇਂ ਬਣਦੀ ਆ।
ਮਹਾਂਪੁਰਖਾਂ ਵੱਲੋਂ ਬੇਨਤੀ। ਤੇ ਬਾਕੀ ਜਾਣ ਲੱਗੇ ਸਾਰੇ ਪਹਿਲਵਾਨ ਲੰਗਰ ਦੇ ਸਤਿਕਾਰ ਨਾਲ ਸਾਰਿਆਂ ਨੂੰ ਦੁੱਧ ਛਕਾਇਆ ਜਾਏਗਾ।
ਸਾਰਾ ਮੇਲਾ ਜਿਹੜਾ ਜਿੰਨਾ ਮੇਲਾ ਚੱਲਿਆ ਨਾ ਅੱਗੇ, ਐਸ ਫੋਨ ਤੇ ਹੋਇਆ ਵਾ, ਐਸ ਫੋਨ ਤੇ 4 ਸਾਲ ਹੋ ਗਏ 5 ਇਸ ਤੇ ਹੁੰਦੇ ਨੂੰ।
ਮਾਨ ਸਨਮਾਨ ਮਹਾਂਪੁਰਖ ਨਾਲ ਦੀ ਨਾਲ ਕਰ ਰਹੇ ਹੈ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਵੱਡਾ ਦੇਗਾ ਭਰ ਕੇ ਦੁੱਧ ਦਾ ਭਾਈ ਗਰਮ ਕਰਕੇ ਰੱਖੋ, ਸਾਰੇ ਪਹਿਲਵਾਨਾਂ ਨੂੰ ਦੁੱਧ ਛਕਾ ਕੇ ਭੇਜਣਾ ਆਪਾਂ।
ਫਤਿਹ ਓਏ
ਸੇਵਾਦਾਰ ਵੀਰਾਂ ਨੂੰ ਬੇਨਤੀ ਵੀ ਦੁੱਧ ਦਾ ਦੇਗਾ ਭਾਈ ਗਰਮ ਕਰਕੇ ਰੱਖੋ, ਸਾਰੇ ਪਹਿਲਵਾਨਾਂ ਨੂੰ ਦੁੱਧ ਛਕਾ ਕੇ ਫੇਰ ਭੇਜਾਂਗੇ।
ਦੋ ਕੈਮਰਿਆਂ ਦਾ ਕੀ ਫਾਇਦਾ, ਇੱਕ ਰੱਖਣਾ ਹੀ ਉੱਥੇ ਆ।
ਤੋ ਆਓ ਜੋ ਅਗਲਾ ਪਹਿਲਵਾਨਾਂ ਦੀਆਂ ਕੁਸ਼ਤੀਆਂ ਸਾਡੇ ਸੈਕਟਰੀ ਸਾਹਿਬ।
ਭੈਣ ਨਾਲ ਸ਼ੋਅ ਉਹੀ ਗੱਲ ਸ਼ੋਅ ਵਾਲਾ ਕੰਮ ਕਰ। ਇਹ ਚੀਜ਼ਾਂ ਨਾ ਹਲਕਤ ਹੁੰਦੀਆਂ ਇਹਨਾਂ ਤੋਂ ਵੀ ਭੈਣ ਨੇ ਸਾਹ ਤੂੰ ਇਹਨੂੰ ਦੇਖ ਲੈ ਕਦੋਂ ਦਾ ਫਿਰਦਾ, ਟਿਕ ਕੇ ਨਹੀਂ ਬੈਠਾ।
ਆ ਸੁਣੋ, ਉਹ ਤਾਰ ਆਪਣੀ ਆ ਉਹਨੂੰ
ਬਾਈ ਪਹਿਲਵਾਨ ਵੀਰਾਂ ਨੂੰ ਬੇਨਤੀ ਆ, ਅਗਰ ਕਿਸੇ ਪਹਿਲਵਾਨ ਨੂੰ ਪਰੇਸ਼ਾਨੀ ਹੈ ਤਾਂ ਹੁਣ ਸਾਨੂੰ ਦੱਸ ਦਿਓ, ਬਾਅਦ ਦੇ ਵਿੱਚ ਨਾ ਕਿਉਂ।
ਇਹ ਤੋਂ ਚੀਜ਼ ਮੰਗ ਕੇ ਦੇਖੀ, ਦਿੰਦਾ ਨਹੀਂ ਇਹ ਕਿਸੇ ਨੂੰ ਵੀ।
ਬਾਈ 1 ਮਿੰਟ ਬਾਕੀ ਆ ਕੁਸ਼ਤੀ ਦਾ। ਹਾਂਜੀ, ਹਜੇ ਚੱਲਣ ਦੋ ਇਹ ਕੁਸ਼ਤੀ।
ਹੁਣ ਜਿਵੇਂ 29 ਕੱਟਦੇ ਜਾ ਕੇ
ਉਹ ਕੱਟਦੀ ਬਸ ਇਹਨੂੰ ਬਸ।
ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਆ ਕਿ
ਆਹ ਚੱਲ ਜਾਣ ਦੇ ਇਹਦਾ,
ਉੱਤੇ ਜਾ ਵੜਦੀ
ਕੁਸ਼ਤੀਆਂ ਤੋਂ ਬਾਅਦ ਲੰਗਰ ਛਕ ਕੇ ਜਾਣਾ, ਦੁੱਧ ਪੀ ਕੇ ਜਾਣਾ ਸਾਰੇ ਪਹਿਲਵਾਨਾਂ ਨੇ।
ਕੋਈ ਨਹੀਂ, ਪਰ ਇਹਦਾ ਚੱਲ ਜਾਣ ਦੇ ਹੁਣ, ਇਹਦਾ ਵਿਚਾਲੇ ਸਵਾਦ ਜਿਹਾ ਕਰਨ ਇਹ ਹੋ ਗਿਆ ਲੈ ਕੱਟ ਕੇ।